ਇਹ ਜਿਹੜੀਆਂ ਵੀ ਗੱਡੀਆਂ ਤੁਹਾਨੂੰ ਦਿਖਾ ਰਹੇ ਆ ਬਾਈ, ਕਰੇਟਾ ਸੈਗਮੈਂਟ ਸਪੈਸ਼ਲ, ਇਹਦੇ ਵਿੱਚ ਤੁਸੀਂ ਐ ਮੰਨ ਲਓ ਵੀ ਡਾਟਲੈਸ ਤੇ ਸਕ੍ਰੈਚਲੈਸ ਕਾਰਾਂ ਹੀ ਨੇ। ਆਲਮੋਸਟ ਸਾਰੀਆਂ ਓਰੀਜਨਲ ਕਾਰਾਂ ਨੇ। ਬੰਪਰਾਂ ਦੇ ਉੱਤੇ ਮਾੜੀ ਮੋਟੀ ਟੱਚਿੰਗ ਹੋ ਸਕਦੀ ਆ ਕਿਸੇ ਕਿਸੇ ਗੱਡੀ ਦੇ, ਬਾਕੀ ਜ਼ਿਆਦਾਤਰ ਗੱਡੀਆਂ ਬੰਪਰ ਟੂ ਬੰਪਰ ਜਿਹੜੀਆਂ ਓਰੀਜਨਲ ਰਹਿਣ ਵਾਲੀਆਂ ਹੀ ਨੇ। ਸਤਿ ਸ੍ਰੀ ਅਕਾਲ ਦੋਸਤੋ, Bhandari Car Bazar ਤੇ ਆਪਾਂ ਆ ਗਏ ਬਾਈ ਜੀ। Bhandari Car Bazar ਦੀ ਅਗਲੀ ਵੀਡੀਓ ਲਈ ਆਪਾਂ ਕਰੇਟਾ ਲਵਰਾਂ ਵਾਸਤੇ। ਇਹਦੇ ਵਿੱਚ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਘੱਟੋ ਘੱਟ 20 ਕਾਰਾਂ ਦਿਖਾਵਾਂਗੇ, ਸਾਰੀਆਂ ਦੀਆਂ ਸਾਰੀਆਂ ਕਰੇਟਾ। ਇਹਦੇ ਵਿੱਚ ਤੁਹਾਨੂੰ ਪੈਟਰੋਲ, ਡੀਜ਼ਲ, ਆਟੋਮੈਟਿਕ, ਮੈਨੂਅਲ ਸਾਰੀਆਂ ਮਿਲ ਜਾਣਗੀਆਂ ਤੇ ਤੁਹਾਡੇ ਕਲਰ ਚੋਇਸ ਵੀ ਮਿਲ ਜਾਣਗੇ। ਪੁਰਾਣੀ ਸ਼ੇਪ ਦੀ ਕਰੇਟਾ ਲੈਣੀ ਉਹ ਵੀ ਨੇ, ਨਵੀਂ ਵਾਲੀ ਵੀ ਖੜੀਆਂ ਨੇ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਵੀਰੇ, ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਗੱਡੀ ਦੀ। ਪਹਿਲੀ ਕਰੇਟਾ ਦਿਖਾਉਣ ਲੱਗੇ ਆ। ਅਲਾਏ ਚੈੱਕ ਕਰਾ ਬਾਈ, ਬਹੁਤ ਸੋਹਣੇ ਅਲਾਏ ਟਾਇਰਾਂ ਦਾ ਸੈੱਟ ਪਿਆ ਹੋਇਆ ਗੱਡੀ ਦੇ ਵਿੱਚ। ਸਾਫ਼ ਸੁਥਰੀ ਤੇ ਨਵੀਂ ਕੰਡੀਸ਼ਨ ਦੀ ਜਿਹੜੀ ਇਹ ਕਾਰ ਹੈ। ਇਹਦਾ ਮਾਡਲ ਹੈਗਾ ਬਾਈ ਜੀ 2022, ਚੱਲੀ ਸਿਰਫ 12,000 ਕਿਲੋਮੀਟਰ। ਇਹ ਪੈਟਰੋਲ ਦੀ ਕਾਰ ਆ, 1.5 EX manual transmission ਦੇ ਵਿੱਚ। ਅੰਦਰੋਂ ਵੀ ਦਿਖਾ ਦੇ ਮਿੱਤਰਾ, ਕੰਡੀਸ਼ਨ ਵਾਈਜ਼ ਜਮਾਂ ਨਵੀਂ ਕਾਰ ਹੈ। ਸੀਟ ਕਵਰ ਬਹੁਤ ਨਵੇਂ ਲੱਗੇ ਹੋਏ ਨੇ। ਸਿਰਫ 12,000 ਚੱਲੀ ਹੈ ਤੇ ਗੱਡੀ ਦਾ ਬਾਈ ਜਿਹੜੀ ਡਿਮਾਂਡ ਹੈਗੀ ਆ 11,70,000, ਪਰ ਜੇ ਤੁਸੀਂ ਆਪਣੀ ਵੀਡੀਓ ਦੇਖ ਕੇ ਆਉਂਗੇ ਤਾਂ ਤੁਹਾਨੂੰ 11,40,000 ਦੀ ਜਿਹੜੀ ਇਹ ਗੱਡੀ ਮਿਲ ਜੂਗੀ। ਤੇ ਇੱਧਰ ਵੀ ਕਰੇਟਾ ਹੀ ਖੜੀ ਆ, ਆਹ ਵੀ ਦਿਖਾ ਦੇ, ਬਹੁਤ ਸੋਹਣੀ ਕਾਰ ਆ ਇਹ ਵੀ। ਕੰਪਨੀ ਵਾਲੇ ਲਾਏ ਪਏ ਹੋਏ ਨੇ, ਕੰਪਨੀ ਵੱਲੋਂ ਹੀ ਜਿਹੜੇ ਆਉਂਦੇ ਆ। ਟਾਇਰਾਂ ਦੀ ਕੰਡੀਸ਼ਨ ਨਵਿਆਂ ਵਰਗੀ ਆ ਤੇ ਬਲੂ ਪੰਖ ਦੀ ਸਕਰੀਨ ਲੱਗੀ ਹੋਈ ਆ। ਅੱਗੇ ਕਰਕੇ ਦਿਖਾ ਦੀ ਮਿੱਤਰਾ, ਐਕਸਟਰਾ ਅਸੈਸਰੀ ਦੇ ਵਿੱਚ ਲੱਗੀ ਹੋਈ ਆ। ਠੀਕ ਹੈ ਜੀ। ਇਹ ਹੈਗੀ ਆ 2023 ਮਾਡਲ, ਚੱਲੀ ਆ ਸਿਰਫ 17,000 ਕਿਲੋਮੀਟਰ। ਇਹ ਵੀ ਪੈਟਰੋਲ ਦੀ ਕਾਰ ਆ, ਪਹਿਲੇ ਨਾਮ ਦੀ ਫਸਟ ਓਨਰ ਕਾਰ ਹੈ। 1.5 ਮੈਨੂਅਲ ਟਰਾਂਸਮਿਸ਼ਨ ਦੇ ਵਿੱਚ ਈ ਵੇਰੀਐਂਟ ਆ ਇਹ। ਇਹ ਈ ਬਾਈ ਜਿਹੜਾ ਬੇਸ ਮਾਡਲ ਆ ਜਾਂਦਾ ਉਹ ਆ, ਪਰ ਇਹਦੇ ਵਿੱਚ ਸਕਰੀਨ ਬਲੂ ਪੰਖ ਦੀ ਐਕਸਟਰਾ ਲੱਗੀ ਹੋਈ ਆ, ਸੀਟ ਕਵਰ ਲੱਗੇ ਹੋਇਆ ਬਹੁਤ ਸੋਹਣੇ। ਤੇ ਇਹਦੀ ਜਿਹੜੀ ਡਿਮਾਂਡ ਆ ਗੱਡੀ ਦੀ 10,95,000 ਆ, ਪਰ ਜੇ ਤੁਸੀਂ ਆਪਣੀ ਵੀਡੀਓ ਦੇਖ ਕੇ ਆਉਂਗੇ ਤੁਹਾਨੂੰ 10,65,000 ਦੀ ਜਿਹੜੀ ਇਹ ਗੱਡੀ ਮਿਲ ਜੂ। ਇਹਨਾਂ ਗੱਡੀ ਤੇ ਬਾਈ ਜੇ ਤੁਸੀਂ ਲੋਨ ਕਰਾਉਣਾ ਚਾਹੁੰਦੇ ਹੋ ਤਾਂ 1.5 ਤੋਂ 2 ਲੱਖ ਰੁਪਈਆ ਡਾਊਨ ਪੇਮੈਂਟ ਲੈ ਕੇ ਆ ਜਿਓ Bhandari Car Bazar ਤੇ, ਤਾਂ ਤੁਹਾਨੂੰ ਬਾਕੀ ਸਾਰਾ ਲੋਨ ਵੀ ਹੋ ਜੂ। ਤੇ ਅਗਲੀ ਗੱਡੀ ਦਿਖਾ ਮਿੱਤਰਾ, ਇਹ ਵੀ ਕਰੇਟਾ। ਇਹ ਹੈਗੀ ਆ ਬਾਈ ਜੀ 2023 ਮਾਡਲ, ਚੱਲੀ 29,000 ਕਿਲੋਮੀਟਰ ਹੈ। SX variant ਹੈ ਇਹ, ਵੱਡੇ ਸਨਰੂਫ ਵਾਲੀ, ਪੈਟਰੋਲ ਦੀ ਕਾਰ ਹੈ, ਮੈਨੂਅਲ ਟਰਾਂਸਮਿਸ਼ਨ ਦੇ ਵਿੱਚ। ਲਿਆ ਮਿੱਤਰਾ ਜਾ। ਇਹਦੇ ਵਿੱਚ ਅਸੈਸਰੀ ਕਾਫੀ ਲੱਗੀ ਹੋਈ ਆ, seat cover, arm rest, mat, steering cover ਤੇ ਡੋਰ ਵਾਈਜ਼ਰ ਲੱਗੇ ਹੋਏ ਆ। ਸੀਟ ਕਵਰ ਦੇਖੋ ਬਹੁਤ ਸੋਹਣੇ ਲੱਗੇ ਹੋਏ ਨੇ, ਮੈਟ ਲੱਗੇ ਹੋਏ ਆ ਬਾਈ। ਅੰਦਰ ਚੈੱਕ ਕਰ ਲਓ, ਟਾਕੀ ਖੋਲ ਕੇ ਦਿਖਾ ਦਿੰਦੇ ਆ। ਲੈ ਮਿੱਤਰਾ ਕਰਾ ਦੇ ਚੈੱਕ। ਤੇ ਇਹਦੀ ਜਿਹੜੀ ਡਿਮਾਂਡ ਹੈਗੀ ਆ 13,75,000 ਆ, ਪਰ ਤੁਹਾਨੂੰ ਇਹ 13,45,000 ਦੀ ਜਿਹੜੀ ਗੱਡੀ ਮਿਲ ਜੂਗੀ। ਇਹ ਵੀ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਕਾਰ ਹੈ। ਤੇ ਅਗਲੀ ਗੱਡੀ ਵੀ ਕੰਡੀਸ਼ਨ ਵਾਈਜ਼ ਬਾਈ ਬਹੁਤ ਸੋਹਣੀ ਆ।
ਦਿਖਾ। ਇਹ ਜਿਹੜੀਆਂ ਵੀ ਗੱਡੀਆਂ ਤੁਹਾਨੂੰ ਦਿਖਾ ਰਹੇ ਆ ਬਾਈ, ਕਰੇਟਾ ਸੈਗਮੈਂਟ ਸਪੈਸ਼ਲ, ਇਹਦੇ ਵਿੱਚ ਤੁਸੀਂ ਐ ਮੰਨ ਲਓ ਵੀ ਡਾਟਲੈਸ ਤੇ ਸਕ੍ਰੈਚਲੈਸ ਕਾਰਾਂ ਹੀ ਨੇ। ਆਲਮੋਸਟ ਸਾਰੀਆਂ ਓਰੀਜਨਲ ਕਾਰਾਂ ਨੇ। ਬੰਪਰਾਂ ਦੇ ਉੱਤੇ ਮਾੜੀ ਮੋਟੀ ਟੱਚਿੰਗ ਹੋ ਸਕਦੀ ਆ ਕਿਸੇ ਕਿਸੇ ਗੱਡੀ ਦੇ, ਬਾਕੀ ਜ਼ਿਆਦਾਤਰ ਗੱਡੀਆਂ ਬੰਪਰ ਟੂ ਬੰਪਰ ਜਿਹੜੀਆਂ ਓਰੀਜਨਲ ਰਹਿਣ ਵਾਲੀਆਂ ਹੀ ਨੇ। ਇਹ ਹੈਗੀ ਆ, ਇਹ ਵੀ 2023 ਮਾਡਲ ਕਾਰ ਹੈ। ਇਹ ਡੀਜ਼ਲ ਦੀ ਗੱਡੀ ਆ, ਫਸਟ ਓਨਰ ਦੀ, ਚੱਲੀ ਆ ਬਾਈ ਜੀ ਸਿਰਫ 31,000 ਕਿਲੋਮੀਟਰ, 31,000 ਕਿਲੋਮੀਟਰ ਚੱਲੀ ਹੈ ਤੇ ਜੁਲਾਈ 2026 ਤੱਕ ਇਹਦਾ ਇੰਸ਼ੋਰੈਂਸ ਹੈਗਾ। ਮੈਨੂਅਲ ਟਰਾਂਸਮਿਸ਼ਨ ਦੇ ਵਿੱਚ SX sunroof ਵਾਲੀ ਡੀਜ਼ਲ ਦੇ ਵਿੱਚ। ਇਹਦੇ ਵਿੱਚ ਕੰਪਨੀ ਵਾਲੇ ਅਲਾਏ ਆ ਜਾਂਦੇ ਨੇ। ਅਸੈਸਰੀ ਦੇ ਵਿੱਚ seat cover, 7D mat, steering cover, arm rest ਤੇ ਡੋਰ ਵਾਈਜ਼ਰ ਜਿਹੜਾ ਇੰਸਟਾਲ ਹੋਇਆ ਹੋਇਆ। ਇਹਦਾ ਰੇਟ ਹੈਗਾ 15,75,000 ਤੇ ਤੁਹਾਨੂੰ ਇਹ ਗੱਡੀ ਮਿਲ ਜੂਗੀ ਬਾਈ ਜੀ 15 ਲੱਖ ਤੇ 45,000 ਰੁਪਏ ਦੀ ਜਿਹੜੀ ਗੱਡੀ ਮਿਲ ਜੂਗੀ। ਤੇ ਅਗਲੀ ਗੱਡੀ ਦਿਖਾ ਮਿੱਤਰਾ। ਇਹ ਹੈਗੀ ਆ 2022 ਮਾਡਲ, ਇਹ ਪੈਟਰੋਲ ਦੀ ਕਾਰ ਆ ਬਾਈ ਜੀ। ਵੇਰੀਐਂਟ ਹੈਗਾ EX। ਕਰੇਟਾ ਦੇ ਵਿੱਚ ਸਭ ਤੋਂ ਜ਼ਿਆਦਾ ਵਿਕਣ ਵਾਲਾ ਵੇਰੀਐਂਟ EX ਹੀ ਆ। EX ਨੂੰ ਲੋਕ ਜ਼ਿਆਦਾ ਪਸੰਦ ਕਰਦੇ ਆ, E ਤੇ EX ਨੂੰ, ਕਿਉਂਕਿ ਇਹਦੇ ਵਿੱਚ ਥੋੜੀ ਬਹੁਤੀ ਅਸੈਸਰੀ ਜਿਹੜੀ ਬਾਹਰੋਂ ਲਵਾ ਲੈਂਦੇ ਆ, ਬਾਕੀ ਫੀਚਰ ਵਾਈਜ਼ ਸਾਰੇ ਫੀਚਰ ਲਗਭਗ ਜਿੰਨੇ ਕੁ ਆਪਾਂ ਨੂੰ ਲੋੜ ਹੁੰਦੀ ਆ, ਉਹ ਇਹਦੇ ਵਿੱਚ ਆ ਹੀ ਜਾਂਦੇ ਆ ਕੰਪਨੀ ਵੱਲੋਂ। ਇਹ ਬਾਈ ਜੀ 2022 ਮਾਡਲ, 34,000 ਕਿਲੋਮੀਟਰ ਚੱਲੀ ਹੋਈ, ਪੈਟਰੋਲ ਦੀ EX, first owner, 19 ਅਗਸਤ ਤੱਕ ਇਹਦਾ ਇੰਸ਼ੋਰੈਂਸ ਵੈਲਿਡ ਆ। 11,35,000 ਡਿਮਾਂਡ ਆ ਤੇ ਤੁਹਾਨੂੰ ਇਹ 11 ਲੱਖ ਤੇ 5,000 ਰੁਪਏ ਦੀ ਜਾਂ ਪੂਰੇ 11 ਲੱਖ ਦੀ ਮੰਨ ਲਓ, ਜੇ ਤੁਸੀਂ ਆਪਣਾ ਰੈਫਰੈਂਸ ਦੇ ਕੇ ਆਓਗੇ, 11 ਲੱਖ ਦੀ ਜਿਹੜੀ ਤੁਹਾਨੂੰ ਇਹ ਗੱਡੀ ਮਿਲ ਜੂਗੀ। ਤੇ ਅਗਲੀ ਕਰੇਟਾ ਬਾਈ ਜੀ, ਇਹ ਪੁਰਾਣੀ ਸ਼ੇਪ ਵਾਲੀ ਆ ਗਈ, ਜਿਹੜੀ ਪਹਿਲਾਂ ਪਹਿਲਾਂ ਕਰੇਟਾ ਲਾਂਚ ਹੋਈ ਆ ਜਦੋਂ ਉਦੋਂ। 2016 ਮਾਡਲ ਕਾਰ ਹੈ, ਫਸਟ ਓਨਰ ਦੀ ਗੱਡੀ ਆ, 1.4 ਇੰਜਨ ਦੀ ਆ, ਇਹ ਵੱਧ ਐਵਰੇਜ ਵਾਲੀ ਕਾਰ ਹੈ ਡੀਜ਼ਲ ਦੇ ਵਿੱਚ। 16 ਮਾਡਲ, 79,000 ਕਿਲੋਮੀਟਰ ਚੱਲੀ। ਇਹਦਾ ਬਾਈ ਜੀ 7,50,000 ਡਿਮਾਂਡ ਆ ਤੇ ਅਸੈਸਰੀ ਦੇ ਵਿੱਚ ਇਹਦੇ ਵਿੱਚ ਸੀਟ ਕਵਰ ਚੜੇ ਹੋਏ ਨੇ, ਸੀਟ ਕਵਰ ਬਹੁਤ ਸੋਹਣੇ ਨੇ। 7.5 ਲੱਖ ਦੇ ਵਿੱਚ ਤੁਹਾਡਾ ਮਾਣ ਤਾਣ ਕਰਕੇ ਬਾਈ 7 ਲੱਖ ਤੇ 20 ਹਜ਼ਾਰ ਦੀ 2016 ਮਾਡਲ 1.4 ਇੰਜਨ ਵਾਲੀ ਜਿਹੜੀ ਤੁਹਾਨੂੰ ਇਹ ਗੱਡੀ ਮਿਲ ਜੂਗੀ। ਤੇ ਅਗਲੀ ਕਰੇਟਾ ਦਿਖਾ ਮਿੱਤਰਾ। ਇਹ ਆ ਗਈ ਬਾਈ ਜੀ 2023 ਮਾਡਲ, ਇਹ ਪੈਟਰੋਲ ਦੀ ਕਾਰ ਆ, ਸਨਰੂਫ ਵਾਲੀ, SX manual transmission ਦੇ ਵਿੱਚ, 23 ਮਾਡਲ, 23,000 ਕਿਲੋਮੀਟਰ ਚੱਲੀ। ਮਾਡਲ ਵੀ 23 ਤੇ ਚੱਲੀ ਵੀ 23,000। ਕੰਪਨੀ ਵਾਲੇ ਅਲਾਏ ਨੇ ਇਹਦੇ ਵਿੱਚ ਤੇ ਅਸੈਸਰੀ ਦੇ ਵਿੱਚ ਸੀਟ ਕਵਰ, ਆਰਮ ਰੈਸਟ ਤੇ ਡੋਰ ਵਾਈਜ਼ਰ ਜਿਹੜੇ ਇੰਸਟਾਲਡ ਨੇ। 23 ਮਾਡਲ, ਸਤੰਬਰ ਤੱਕ ਬਾਈ ਇਹਦਾ 25 ਸਤੰਬਰ ਤੱਕ ਜਿਹੜਾ ਇੰਸ਼ੋਰੈਂਸ ਆ, ਉਹ ਫੁੱਲ ਫੁੱਲ ਇੰਸ਼ੋਰੈਂਸ ਤੁਹਾਨੂੰ ਮਿਲੂਗਾ। ਇਹਦਾ ਜਿਹੜਾ ਰੇਟ ਡਿਮਾਂਡ ਹੈਗੀ ਆ 14,65,000, 14,35,000 ਦੀ ਜਿਹੜੀ ਤੁਹਾਨੂੰ ਇਹ ਗੱਡੀ ਮਿਲ ਜੂਗੀ। ਤੇ ਅਗਲੀ ਦਿਖਾ ਮਿੱਤਰਾ। ਇਹ ਕਾਰ ਹੈਗੀ ਆ ਬਾਈ ਜੀ 2023 ਮਾਡਲ EX manual transmission ਦੇ ਵਿੱਚ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ EX ਜਿਹੜਾ ਸਭ ਤੋਂ ਵੱਧ ਵਿਕਣ ਵਾਲਾ ਕਰੇਟਾ ਦੇ ਵਿੱਚ ਵੇਰੀਐਂਟ ਆ। ਇਹ ਪੈਟਰੋਲ ਦੀ ਕਾਰ ਆ, ਪਹਿਲੇ ਨਾਮ ਦੇ ਉੱਤੇ, 23 ਮਾਡਲ, ਚੱਲੀ ਬਾਈ ਜੀ ਸਿਰਫ 17,000 ਕਿਲੋਮੀਟਰ। ਇਹ ਵੀ ਕਾਰ ਡਾਟਲੈਸ ਤੇ ਸਕ੍ਰੈਚਲੈਸ ਆ, bumper to bumper full original. ਇਹਦਾ ਬਾਈ ਜੀ ਫੁੱਲ ਇੰਸ਼ੋਰੈਂਸ ਆ ਜਿਹੜਾ 15 ਸਤੰਬਰ ਤੱਕ, 15 ਸਤੰਬਰ ਤੱਕ ਤੁਹਾਨੂੰ ਫੁੱਲ ਇੰਸ਼ੋਰੈਂਸ ਮਿਲ ਜੂਗਾ, ਠੀਕ ਹੈ ਜੀ। ਇਹ 17,000 ਚੱਲੀ ਹੈ, 11,90,000 ਡਿਮਾਂਡ ਆ ਤੇ 11,60,000 ਦੀ ਜਿਹੜੀ ਇਹ ਕਾਰ ਮਿਲ ਜੂ। ਅੱਗੇ ਆ ਜਾਓ ਮਿੱਤਰੋ, ਅੱਗੇ ਵੀ ਕਰੇਟਾ ਹੀ ਖੜੀ ਆ। ਕਰੇਟਾ ਤੁਹਾਨੂੰ ਮੈਂ ਕਿਹਾ ਸੀ 20 ਮਿਲ ਜਾਣਗੀਆਂ, 20 ਦੀਆਂ 20 ਕਰੇਟਾ ਦਿਖਾਵਾਂਗੇ ਤੁਹਾਨੂੰ। 7400 ਨੰਬਰ ਦੀ ਪੇਡ ਨੰਬਰ ਵਾਲੀ ਕਰੇਟਾ ਬਾਈ। ਅੱਜ ਦੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਕਿ ਨੰਬਰ ਪੇਡ ਮਹਿੰਗੇ ਹੋ ਚੁੱਕੇ ਨੇ, ਸਰਕਾਰ ਨੇ ਇਹਨਾਂ ਦੀਆਂ ਫੀਸਾਂ ਵਧਾਤੀਆਂ ਤੇ ਇਹ ਵੀ ਨੰਬਰ ਹੁਣ ਲਗਭਗ 50,000 ਤੋਂ ਇਹਦੀ ਬੋਲੀ ਸਟਾਰਟ ਹੁੰਦੀ ਹੈ। ਇਹ ਹੈਗੀ ਆ ਬਾਈ ਜੀ 2022 ਮਾਡਲ, ਚੱਲੀ 66,000 ਕਿਲੋਮੀਟਰ, ਫਸਟ ਓਨਰ ਦੀ ਡੀਜ਼ਲ ਕਾਰ ਹੈ, 1.5 ਇੰਜਨ ਦੇ ਵਿੱਚ CRDI manual transmission ਦੇ ਵਿੱਚ E variant ਆ ਬਾਈ ਜੀ। E ਆ ਜਾਂਦਾ ਬਾਈ ਜੀ ਬੇਸ ਵੇਰੀਐਂਟ, ਸੀਟ ਕਵਰ ਲੱਗੇ ਹੋਏ ਆ ਬਾਈ, ਆਰਮ ਰੈਸਟ ਲੱਗੇ ਹੋਏ ਆ। ਇਹਦਾ ਰੇਟ ਹੈਗਾ ਬਾਈ ਜੀ 11,90,000 ਤੇ ਇਹ ਗੱਡੀ ਤੁਹਾਨੂੰ 11,60,000 ਰੁਪਏ ਦੀ ਮਿਲ ਜੂਗੀ। ਅੱਗੇ ਫੇਰ ਕਰੇਟਾ ਆ ਗਈ ਬਾਈ, ਦਿਖਾ ਮਿੱਤਰਾ, ਇਹ ਵੀ ਗੱਡੀ ਸਾਫ਼ ਸੁਥਰੀ ਹੈ, ਪੂਰੀ ਵਧੀਆ ਕੰਡੀਸ਼ਨ ਦੇ ਵਿੱਚ। ਇਹ ਹੈਗੀ ਆ ਬਾਈ ਜੀ ਡੀਜ਼ਲ ਦੀ ਕਾਰ ਤੇ ਮਾਡਲ 2020 ਹੈ, ਚੱਲੀ 75,000 ਹੈ, ਮੈਨੂਅਲ ਟਰਾਂਸਮਿਸ਼ਨ ਦੇ ਵਿੱਚ ਈ ਵੇਰੀਐਂਟ ਆ, ਬੇਸ ਵਾਲਾ ਵੇਰੀਐਂਟ। ਅਸੈਸਰੀ ਦੇ ਵਿੱਚ seat cover, mat, door visor ਤੇ ਕ੍ਰੋਮ ਕਿੱਟ ਲੱਗੀ ਹੋਈ ਹੈ ਇਹਦੇ ਵਿੱਚ ਬਾਈ। ਗੱਡੀ ਦੇ ਵਿੱਚ ਬੈਕ ਕ੍ਰੋਮ ਵਗੈਰਾ ਲੱਗਿਆ ਹੋਇਆ, ਪਿੱਛੋਂ ਵੀ ਦਿਖਾ ਦੇ ਮਿੱਤਰਾ, ਗੱਡੀ ਬਹੁਤ ਸੋਹਣੀ ਹੈ। ਸੀਟ ਕਵਰ ਕਾਫੀ ਮਹਿੰਗੇ ਲੱਗੇ ਹੋਏ ਨੇ ਗੱਡੀ ਦੇ ਵਿੱਚ। ਸਿਰਫ 75,000 ਚੱਲੀ, 2020 ਮਾਡਲ, ਈ ਮੈਨੂਅਲ ਟਰਾਂਸਮਿਸ਼ਨ ਦੇ ਵਿੱਚ। ਗੱਡੀ ਦਾ ਰੇਟ ਹੈਗਾ 10,70,000, ਪਰ ਤੁਹਾਨੂੰ ਇਹ 10 ਲੱਖ ਤੇ 40,000 ਦੀ ਗੱਡੀ ਜਿਹੜੀ ਡੀਜ਼ਲ ਵਾਲੀ ਮਿਲ ਜੂ। ਡੀਜ਼ਲ ਦੇ ਵਿੱਚ ਬਾਈ ਕਰੇਟਾ ਦੀ ਐਵਰੇਜ ਵੀ ਚੰਗੀ ਆ। ਅਗਲੀ ਕਰੇਟਾ ਦਿਖਾ। ਇਹ ਹੈਗੀ ਆ ਬਾਈ 2023 ਮਾਡਲ, ਚੱਲੀ ਸਿਰਫ 44,000 ਕਿਲੋਮੀਟਰ। ਕੰਡੀਸ਼ਨ ਵਾਈਜ਼ ਗੱਡੀ ਇਹ ਵੀ ਬਹੁਤ ਨਵੀਂ ਹੈ, ਪੈਟਰੋਲ ਦੀ ਕਾਰ ਆ, ਫਸਟ ਓਨਰ, ਇਹ SX ਆ ਗਿਆ ਬਾਈ ਜੀ, SX variant ਆ ਗਿਆ, ਪੈਟਰੋਲ ਦੀ ਮੈਨੂਅਲ ਟਰਾਂਸਮਿਸ਼ਨ ਦੇ ਵਿੱਚ, ਵੱਡੇ ਸਨਰੂਫ ਵਾਲੀ। ਬਸ ਇਹਦੇ ਵਿੱਚ SX optional ਤੇ SX ਦੇ ਵਿੱਚ ਇਹ ਫਰਕ ਹੁੰਦਾ ਕਿ ਇਹਦੇ ਵਿੱਚ ਕੱਲੀਆਂ ਵੈਂਟੀਲੇਟਡ ਸੀਟਾਂ ਨਹੀਂ ਆਉਂਦੀਆਂ, ਬਾਕੀ ਸਾਰੇ ਫੀਚਰ ਆ ਜਾਂਦੇ ਨੇ। ਲੈ ਮਿੱਤਰਾ, ਚੈੱਕ ਕਰਾ, 23 ਮਾਡਲ, 44,000 ਚੱਲੀ, SX petrol ਦੀ ਕਾਰ ਤੇ 7D mat, door visor ਤੇ ਸੀਟ ਕਵਰ ਇਹਦੇ ਵਿੱਚ ਲੱਗੇ ਹੋਏ ਆ। 13,70,000 ਇਹਦਾ ਰੇਟ ਆ, 13,40,000 ਦੀ ਜਿਹੜੀ ਗੱਡੀ ਮਿਲ ਜੂਗੀ। ਇੰਸ਼ੋਰੈਂਸ ਲਗਭਗ ਬਾਈ ਸਾਰੀਆਂ ਗੱਡੀਆਂ ਦੇ ਵੈਲਿਡ ਨੇ। ਆਹ ਗੱਡੀ ਜਿਹੜੀ ਆ ਸੇਲ ਹੋ ਚੁੱਕੀ ਆ ਤੇ ਅਗਲੀ ਗੱਡੀ ਦਿਖਾਉਣੇ ਆ ਤੁਹਾਨੂੰ ਆਪਾਂ। ਲੈ ਮਿੱਤਰਾ, ਇਹ ਹੈਗੀ ਆ ਬਾਈ ਜੀ 2023 ਮਾਡਲ EX petrol ਦੀ ਕਾਰ, ਓਨਰ ਇਹ ਵੀ ਫਸਟ ਹੈ, ਚੱਲੀ ਸਿਰਫ 21,000 ਕਿਲੋਮੀਟਰ, 2026, 24 ਅਗਸਤ 2026 ਤੱਕ ਇਹਦਾ ਇੰਸ਼ੋਰੈਂਸ ਜਿਹੜਾ ਵੈਲਿਡ ਆ ਥਰਡ ਪਾਰਟੀ ਵਾਲਾ। ਤੇ ਟਾਇਰ ਦਿਖਾ ਦੇ, ਨਵਿਆਂ ਵਰਗੇ ਟਾਇਰ ਨੇ, ਸਿਰਫ 21,000 ਕਿਲੋਮੀਟਰ ਚੱਲੀ ਆ ਤੇ ਗੱਡੀ ਦਾ ਰੇਟ ਹੈਗਾ 11,25,000। ਇਹ ਤੁਹਾਨੂੰ 11 ਲੱਖ ਦੀ ਕਾਰ ਮਿਲ ਜੂ ਬਾਈ। 11 ਲੱਖ ਦੇ ਵਿੱਚੋਂ ਵੀ ਥੋੜਾ ਬਹੁਤ ਤੁਹਾਡਾ 5-4000 ਰੁਪਇਆ ਮਾਣ ਤਾਨ ਹੋ ਜੂ। ਐ ਮੰਨ ਕੇ ਚਲੋ 10,95,000 ਦੀ ਗੱਡੀ ਜਿਹੜੀ ਤੁਹਾਨੂੰ ਮਿਲ ਜੂਗੀ। ਅਗਲੀ ਕਰੇਟਾ ਦਿਖਾ ਮਿੱਤਰਾ, ਗੱਡੀ ਇਹ ਵੀ ਬਹੁਤ ਸੋਹਣੀ ਹੈ। ਇਹ ਬਾਈ ਆਟੋ ਗੇਅਰ ਦੇ ਵਿੱਚ ਗੱਡੀ ਆ। ਬਹੁਤ ਸਾਰੇ ਵੀਰ ਕਹਿੰਦੇ ਹੁੰਦੇ ਨੇ ਕਿ ਸਾਨੂੰ ਆਟੋਮੈਟਿਕ ਕਾਰ ਚਾਹੀਦੀ ਹੈ ਨਾ। ਨੰਬਰ ਚੈੱਕ ਕਰੋ, 0110, ਬਹੁਤ ਸੋਹਣਾ ਲੱਗਿਆ ਹੈ, PB 91 ਲੁਧਿਆਣੇ ਦਾ ਨੰਬਰ ਹੈ।
ਆਟੋਮੈਟਿਕ ਗੇਅਰ ਵਾਲੀ ਕਰੇਟਾ ਲਿਆਏ ਤੁਹਾਡੇ ਵਾਸਤੇ ਡੀਜ਼ਲ ਦੀ। ਇਹ ਹੈਗੀ ਆ ਬਾਈ ਜੀ 2023 ਮਾਡਲ, ਚੱਲੀ ਸਿਰਫ 32,000 ਕਿਲੋਮੀਟਰ, SX ਵੱਡੇ ਸਨਰੂਫ ਵਾਲੀ ਕਾਰ ਹੈ। ਆਟੋਮੈਟਿਕ ਗੇਅਰ ਦੇ ਵਿੱਚ 32,000 ਚੱਲੀ, ਡੀਜ਼ਲ ਦੀ, ਫਸਟ ਓਨਰ। ਇਹਦਾ ਬਾਈ ਜੀ 17 ਇਹ ਗੱਡੀ ਤੁਹਾਨੂੰ 17,50,000 ਜਿਹੜੇ ਦੀ ਡਿਮਾਂਡ ਆ, 17 ਲੱਖ ਤੇ 20 ਹਜ਼ਾਰ ਦੀ ਇਹ ਕਾਰ ਜਿਹੜੀ ਤੁਹਾਨੂੰ ਮਿਲ ਜੂਗੀ। ਸਿਲਵਰ ਕਲਰ ਦੇ ਵਿੱਚ ਪੁਰਾਣੀ ਸ਼ੇਪ ਵਾਲੀ ਕਰੇਟਾ ਆ ਗਈ। ਇਹ ਡੀਜ਼ਲ ਦੀ ਕਾਰ ਆ, ਕੰਡੀਸ਼ਨ ਬਹੁਤ ਨਵੀਂ ਆ। ਮਾਡਲ ਹੈਗਾ 2015, ਪਰ 2020-25 ਮਾਡਲ ਤੋਂ ਘੱਟ ਨਹੀਂ ਹੈਗੀ ਬਾਈ। ਕੰਡੀਸ਼ਨ ਵਾਈਜ਼ ਬਹੁਤ ਨਵੀਂ ਕਾਰ ਹੈ। ਮਾੜਾ ਮੋਟਾ ਸਕ੍ਰੈਚ ਬੰਪਰ ਦੇ ਉੱਤੇ ਹੈਗਾ, ਪਰ bumper to bumper original paint ਦੀ ਕਾਰ ਆ। ਜਿੱਥੇ ਕੋਈ ਸਕ੍ਰੈਚ ਆ, ਉੱਥੇ ਪੇਂਟ ਨਹੀਂ ਕਰਾਇਆ ਗਿਆ, ਤਾਂ ਜੋ ਗੱਡੀ ਦੀ ਓਰੀਜਨੈਲਿਟੀ ਨਾ ਖਤਮ ਹੋਵੇ। ਮਾਡਲ 2015, ਡੀਜ਼ਲ ਦੀ ਕਾਰ ਆ। ਇਹ ਹੈਗੀ ਆ ਬਾਈ ਜੀ SX ਕਾਰ, ਚੱਲੀ 96,000 ਕਿਲੋਮੀਟਰ ਆ, ਕੰਪਨੀ ਰਿਕਾਰਡ ਦੇ ਨਾਲ। ਸੀਟ ਕਵਰ ਨਵੇਂ ਲੱਗੇ ਹੋਏ ਨੇ ਗੱਡੀ ਦੇ ਵਿੱਚ ਤੇ ਗੱਡੀ ਦਾ ਰੇਟ ਹੈਗਾ 7,50,000, 7,20,000 ਦੀ ਤੁਹਾਨੂੰ ਇਹ ਕਾਰ ਮਿਲ ਜੂਗੀ। ਅਗਲੀ ਕਰੇਟਾ ਤੁਹਾਡੇ ਵਾਸਤੇ ਆ ਗਈ ਬਾਈ ਜੀ, ਸਿਰਫ 18,000 ਕਿਲੋਮੀਟਰ ਚੱਲੀ, 2023 ਮਾਡਲ, ਪੈਟਰੋਲ ਦੀ ਕਾਰ ਆ, ਪਹਿਲੇ ਨਾਮ ਦੀ ਕਾਰ ਆ ਇਹ। SX manual transmission ਦੇ ਵਿੱਚ, ਜਾਨੀ ਵੱਡੇ ਸਨਰੂਫ ਵਾਲੀ ਕਾਰ, ਕੰਪਨੀ ਦੇ ਅਲਾਏ, ਨਵੇਂ ਟਾਇਰ, ਸਿਰਫ 18,000 ਚੱਲੀ ਹੋਈ, ਸੀਟ ਕਵਰ ਗੱਡੀ ਦੇ ਵਿੱਚ ਪਏ ਨੇ, steering cover, mat, arm rest, door visor, ਸਾਰਾ ਕੁਝ ਓਕੇ ਹੈ। ਇਹਦਾ ਗੱਡੀ ਦਾ ਰੇਟ ਹੈਗਾ 13,80,000, 13.5 ਲੱਖ ਦੀ ਤੁਹਾਨੂੰ ਇਹ ਗੱਡੀ ਜਿਹੜੀ ਆ ਮਿਲ ਜੂਗੀ ਪੈਟਰੋਲ ਵੇਰੀਐਂਟ ਦੇ ਵਿੱਚ, SX manual transmission ਦੇ ਵਿੱਚ। ਅੱਗੇ ਫਿਰ ਪੁਰਾਣੀ ਸ਼ੇਪ ਵਾਲੀ ਕਰੇਟਾ ਆ ਗਈ ਬਾਈ ਜੀ। ਇਹ ਹੈਗੀ ਆ 2019 ਮਾਡਲ। ਕੰਡੀਸ਼ਨ ਚੈੱਕ ਕਰੋ ਬਾਈ ਗੱਡੀ ਦੀ, ਬਹੁਤ ਨਵੀਂ ਹੈ, ਚੱਲੀ ਸਿਰਫ 12,000 ਕਿਲੋਮੀਟਰ ਆ। ਬਾਈ ਜੇ 19 ਮਾਡਲ ਗੱਡੀ ਕਰੇਟਾ ਤੁਸੀਂ ਨਾ ਬਾਜ਼ਾਰ ਦੇ ਵਿੱਚ ਕਿਤੋਂ ਵੀ ਲੱਭਣ ਜਾਓਗੇ, ਸਿਰਫ 12,000 ਕਿਲੋਮੀਟਰ ਚੱਲੀ ਹੋਈ ਗੱਡੀ ਤੁਹਾਨੂੰ ਕਿਤੇ ਵੀ ਨਹੀਂ ਮਿਲਣੀ ਹੈਗੀ। ਇੰਨੀ ਘੱਟ ਚੱਲੀ ਗੱਡੀ ਬਹੁਤ ਮੁਸ਼ਕਲ ਨਾਲ ਮਿਲਦੀ ਆ। ਸੋ ਇਹ ਗੱਡੀ ਦੀ ਕੰਡੀਸ਼ਨ ਜਿਹੜੀ ਹੈ, ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਹੈ, ਐਕਸਟਰਾ ਆਰਡੀਨਰੀ ਗੱਡੀ ਆ ਬਾਈ ਜੀ ਇਹ, ਪ੍ਰੋਜੈਕਟਰ ਲੈਂਪਾਂ ਦੇ ਵਿੱਚ। SX variant ਆ 1.6 ਦੇ ਵਿੱਚ, 2019 ਮਾਡਲ, 12,000 ਚੱਲੀ ਹੋਈ, ਵਾਈਟ ਕਲਰ ਦੇ ਵਿੱਚ, 10,65,000 ਇਹਦਾ ਰੇਟ ਆ। ਇਹ 10 ਲੱਖ ਤੇ 35,000 ਦੀ ਤੁਹਾਨੂੰ ਕਰੇਟਾ ਮਿਲ ਜੂਗੀ। ਤੇ ਅੱਗੇ ਫੇਰ ਪੁਰਾਣੀ ਸ਼ੇਪ ਵਾਲੀ ਹੋਈ ਆ, ਐਕਸਟਰਾ ਅਲਾਏ ਟਾਇਰ ਪਏ ਹੋਏ ਨੇ ਬਹੁਤ ਸੋਹਣੇ, ਚੈੱਕ ਕਰੋ। ਅੱਜ ਦੀ ਘੜੀ ਦੇ ਵਿੱਚ ਜਿਹੜੇ ਵੀ ਮੋਸਟ ਡਿਮਾਂਡਿੰਗ ਅਲੋਏ ਆ, ਉਹ ਅਲਾਏ ਇਹਦੇ ਵਿੱਚ ਪਏ ਹੋਏ ਆ ਗੱਡੀ ਦੇ ਵਿੱਚ। ਇਹ ਕਰੇਟਾ ਹੈਗੀ ਆ ਬਾਈ ਜੀ 2000 ਤੇ 17 ਮਾਡਲ, ਚੱਲੀ ਸਿਰਫ 43,000 ਕਿਲੋਮੀਟਰ, ਪੈਟਰੋਲ ਦੀ ਕਾਰ ਆ, 1.6 ਇੰਜਨ ਦੇ ਵਿੱਚ, E plus ਆ ਗਿਆ ਇਹ, E plus variant ਆ। ਕੰਡੀਸ਼ਨ ਚੈੱਕ ਕਰੋ, ਬਹੁਤ ਸੋਹਣੀ ਆ, ਅਲਾਏ ਵੀਲ ਐਕਸਟਰਾ ਲੱਗੇ ਹੋਏ ਨੇ ਤੇ ਇਹਦਾ ਰੇਟ ਹੈਗਾ 8,75,000। ਇਹ ਤੁਹਾਨੂੰ 8.5 ਲੱਖ ਦੀ ਗੱਡੀ ਮਿਲ ਜੂਗੀ, ਕੰਡੀਸ਼ਨ ਵਾਈਜ਼ A1 ਜਮਾ। ਤੇ ਅੱਗੇ ਬਾਈ ਫੇਰ ਕਰੇਟਾ ਹੀ ਆ। ਇਹ ਗੱਡੀ ਹੈਗੀ ਆ ਬਾਈ 2023 ਮਾਡਲ, ਸਿਰਫ 12,000 ਕਿਲੋਮੀਟਰ ਚੱਲੀ ਹੋਈ, ਪੈਟਰੋਲ ਦੀ ਕਾਰ ਹੈ, 1.5 ਇੰਜਨ ਦੇ ਵਿੱਚ, ਮੈਨੂਅਲ ਟਰਾਂਸਮਿਸ਼ਨ ਦੀ, E variant. ਕਰੋ ਜੀ ਚੈੱਕ।
ਲਿਆ ਮਿੱਤਰਾ, ਅੰਦਰੋਂ ਵੀ ਕੰਡੀਸ਼ਨ ਚੈੱਕ ਕਰਾਂ ਦੀ, ਪਰ ਜਿਹੜੇ ਇਹਦੇ ਸੀਟ ਕਵਰ ਨੇ ਉਹ ਟੌਪ ਮਾਡਲ ਵਾਲੇ ਪਏ ਹੋਏ ਨੇ ਤੇ ਐਕਸਟਰਾ ਐਂਡਰੋਇਡ ਪਲੇਅਰ, ਬਹੁਤ ਵੱਡੀ ਸਕਰੀਨ ਜਿਹੜੀ ਲੱਗੀ ਹੋਈ ਹੈ। ਹਰ ਕੋਈ ਬੰਦਾ ਇਹ ਚਾਹੁੰਦਾ ਕਿ ਮੈਂ ਬੇਸ ਮਾਡਲ ਗੱਡੀ ਲੈ ਕੇ ਨਾ ਉਹਦੇ ਵਿੱਚ ਟੌਪ ਮਾਡਲ ਤੋਂ ਵੀ ਵਧੀਆ ਜਿਹੜੀ ਆ ਸਕਰੀਨ ਲਵਾਵਾਂ, ਕਿਉਂਕਿ ਮਿਊਜ਼ਿਕ ਸਿਸਟਮ ਤੋਂ ਬਿਨਾਂ ਗੱਡੀ ਚਲਾਉਣ ਦਾ ਜਿਹੜਾ ਸਵਾਦ ਨਹੀਂ ਆਉਂਦਾ। 2023 ਮਾਡਲ, 12,000 ਚੱਲੀ ਹੋਈ, ਈ ਵੇਰੀਐਂਟ, ਠੀਕ ਹੈ ਜੀ। ਇਹਦਾ ਰੇਟ ਹੈਗਾ 11 ਲੱਖ ਤੇ 90 ਹਜ਼ਾਰ, ਇਹ ਤੁਹਾਨੂੰ 11 ਲੱਖ 60 ਹਜ਼ਾਰ ਦੀ ਕਾਰ ਮਿਲ ਜੂਗੀ। ਤੇ ਅਗਲੀ ਗੱਡੀ ਚੈੱਕ ਕਰਾ ਮਿੱਤਰਾ, ਬਲੈਕ ਗ੍ਰਿਲ ਦੇ ਵਿੱਚ ਗੱਡੀ ਆ, ਸ਼ੀਸ਼ੇ ਵੀ ਬਲੈਕ ਆ ਜਾਂਦੇ ਆ ਤੇ ਅਲੋਏ ਵੀ ਬਲੈਕ ਆ ਜਾਂਦੇ ਆ। ਲਓ ਜੀ, ਇਹ ਹੈਗੀ ਆ ਬਾਈ ਜੀ 2023 ਮਾਡਲ, ਸਿਰਫ 20,000 ਕਿਲੋਮੀਟਰ ਚੱਲੀ ਹੋਈ। ਇਹ ਡੀਜ਼ਲ ਦੀ ਕਾਰ ਆ ਬਾਈ ਜੀ, ਵੱਡੇ ਸਨਰੂਫ ਵਾਲੀ ਕਾਰ ਆ, ਪਹਿਲੇ ਨਾਮ ਦੀ, 2023 ਮਾਡਲ, ਸਿਰਫ 20,000 ਕਿਲੋਮੀਟਰ ਚੱਲੀ ਹੋਈ। ਤੇ ਗੱਡੀ ਦਾ ਜਿਹੜਾ ਰੇਟ ਆ ਉਹ ਹੈਗਾ 15 ਲੱਖ ਤੇ 25,000, 14 ਲੱਖ 95 ਹਜ਼ਾਰ ਦੀ ਤੁਹਾਨੂੰ ਗੱਡੀ ਮਿਲ ਜੂਗੀ। ਘੁੰਮ ਕੇ ਦਿਖਾ ਦੇ ਮਿੱਤਰ ਆਲੇ ਦੁਆਲੇ ਗੱਡੀ। ਐਕਸਟਰਾ ਅਲਾਏ ਟਾਇਰ ਕੰਪਨੀ ਵਾਲੀ ਦੇ ਵਿੱਚ ਆਉਂਦੇ ਆ ਜਿਹੜੇ, ਉਹੀ ਨੇ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਹੈ। ਇਹਨਾਂ 'ਚੋਂ ਕੋਈ ਵੀ ਗੱਡੀ ਲੈਣੀ ਆ ਬਈ, ਖਾਸ ਕਰਕੇ ਕਰੇਟਾ, ਕਰੇਟਾ ਤੁਹਾਨੂੰ ਆਪਾਂ 20 ਦਿਖਾਤੀਆਂ, ਇਹਨਾਂ ਵਿੱਚੋਂ ਮੈਨੂੰ ਪੂਰੀ ਉਮੀਦ ਆ ਕਿ ਤੁਸੀਂ ਜੇ ਕੋਈ ਕਰੇਟਾ ਲੈਣਾ ਚਾਹੁੰਦੇ ਹੋ ਤਾਂ ਆਹ ਗੱਡੀਆਂ ਦੇ ਵਿੱਚੋਂ ਤੁਹਾਨੂੰ ਇੱਕ ਅੱਧੀ ਗੱਡੀ ਜ਼ਰੂਰ ਆਪਣੇ ਮਨਪਸੰਦ ਦੀ ਲੱਗੀ ਹੋਣੀ ਹੈ ਕਿ ਆਹ ਮੇਰੇ ਬਜਟ ਦੇ ਵਿੱਚ ਆਉਂਦੀ ਆ। ਸੋ ਆਪਣੇ ਬਜਟ ਦੇ ਹਿਸਾਬ ਦੇ ਨਾਲ ਬਈ ਗੱਡੀ ਲੈਣ ਆਓ Bhandari car bazar Bhogpur, Jalandhar to pathankot road ਦੇ ਉੱਤੇ, ਜਲੰਧਰ ਤੋਂ 20 ਕਿਲੋਮੀਟਰ ਤੇ ਪੈ ਜਾਂਦਾ। ਬਾਕੀ ਸਕਰੀਨ ਤੇ ਚੱਲਦੇ ਨੇ ਨੰਬਰ, ਇਹਨਾਂ ਨੰਬਰਾਂ ਤੇ ਜੇ ਤੁਸੀਂ ਕੋਈ ਮੈਸੇਜ ਛੱਡੋਗੇ, ਹੈਲੋ ਲਿਖੋਗੇ, ਤਾਂ ਤੁਹਾਨੂੰ ਇੱਕ ਬੈਕ ਮੈਸੇਜ ਆ ਜਾਣਾ ਲਿੰਕ ਦੇ ਤੌਰ ਤੇ। ਉਹਨੂੰ ਖੋਲੋਗੇ ਤਾਂ ਉਹਦੇ ਵਿੱਚ ਪੂਰਾ ਜਿਹੜਾ ਸਟਾਕ ਆ ਜਾਊਗਾ, ਕੈਟਾਲੌਗ ਆ ਜਾਊਗਾ, ਤੁਹਾਨੂੰ ਕੈਟਾਲੌਗ ਦਾ ਲਿੰਕ ਮਿਲ ਜੂਗਾ। ਜਦੋਂ ਕਲਿੱਕ ਕਰੋਗੇ ਤੁਹਾਨੂੰ ਪੂਰਾ ਸਟਾਕ ਜਿਹੜਾ ਵੀ ਆ ਉਹ ਮਿਲ ਜੂਗਾ ਤੇ ਉਹ ਅਪਡੇਟ 24 ਘੰਟੇ ਬਾਅਦ ਹੁੰਦਾ ਰਹਿੰਦਾ। ਨਵੀਂ ਗੱਡੀ ਆਉਂਦੀ ਆ ਉਹਦੇ ਵਿੱਚ ਐਡ ਹੁੰਦੀ ਜਾਂਦੀ ਤੇ ਪੁਰਾਣੀ ਗੱਡੀ ਉਹਦੇ ਚੋਂ ਡਿਲੀਟ ਕਰਦੇ ਰਹਿੰਦੇ ਆ ਇਹਨਾਂ ਦੇ ਜਿਹੜੇ EMPLOYEE ਆ। ਸੋ ਇਹਨਾਂ ਗੱਡੀਆਂ 'ਚੋਂ ਕੋਈ ਵੀ ਗੱਡੀ ਲੈਣੀ ਆ, 1.5-2 ਲੱਖ ਰੁਪਇਆ ਡਾਊਨ ਪੇਮੈਂਟ ਲੈ ਕੇ ਆ ਜਾਓ, ਬਾਕੀ ਸਾਰੇ ਦਾ ਸਾਰਾ ਲੋਨ ਹੋ ਜੂ। ਸੱਤੇ ਦਿਨ ਸਟੋਰ ਓਪਨ ਹੁੰਦਾ ਬਾਈ ਜੀ, ਕਿਸੇ ਦਿਨ ਦੀ ਤਿਉਹਾਰ ਦੀ, ਐਤਵਾਰ ਦੀ ਕੋਈ ਛੁੱਟੀ ਨਹੀਂ ਹੈਗੀ। ਬਿਨਾਂ ਕਾਲ ਕਰੇ ਵੀ ਤੁਸੀਂ ਆ ਸਕਦੇ ਹੋ। ਤੇ ਤੁਹਾਨੂੰ ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾ ਦੇ, 200 ਪਲੱਸ ਕਾਰ ਖੜੀ ਆ, ਤੁਹਾਨੂੰ ਆਪਣੀ ਮਨਪਸੰਦ ਦੀ ਗੱਡੀ ਇੱਥੇ ਲੱਭ ਹੀ ਜਾਊਗੀ। ਜੇ ਤੁਸੀਂ ਕਰੇਟਾ ਲੈਣੀ ਆ ਤਾਂ ਵੀ, ਜੇ ਕੋਈ ਕਰੇਟਾ ਤੋਂ ਇਲਾਵਾ ਹੋਰ ਵੀ ਕੋਈ ਕਾਰ ਲੈਣਾ ਚਾਹੁੰਦੇ ਹੋ ਉਹ ਵੀ ਮਿਲ ਜਾਊਗੀ। ਸੋ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਆ ਬਾਈ, ਜੇ ਤੁਸੀਂ ਚੰਗੀਆਂ ਕਾਰਾਂ ਲੈਣਾ ਚਾਹੁੰਦੇ ਹੋ ਤਾਂ ਤੁਹਾਡੇ ਤੱਕ ਇਹ ਵੀਡੀਓ ਪਹੁੰਚੂਗੀ, ਤਾਂ ਤੁਸੀਂ ਵੀਡੀਓ 'ਚ ਬੈਠੇ, ਵੀਡੀਓ 'ਚ ਦੇਖ ਕੇ ਘਰੇ ਬੈਠੇ ਸਿਲੈਕਟ ਕਰ ਸਕਦੇ ਹੋ ਕਾਰ। ਤੇ Bhandari car bazar ਜ਼ਰੂਰ ਆਓ ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਕਮੈਂਟ, ਸ਼ੇਅਰ ਆ ਜਿਹੜਾ ਉਹ ਦੱਬ ਕੇ ਕਰ ਦਿਓ। ਹੁਣ ਸਤਿ ਸ੍ਰੀ ਅਕਾਲ ਜੀ।